ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਆ ਗਏ ਫੇਰ ਤੁਹਾਡੇ ਸਾਹਮਣੇ ਅੱਜ ਨਵੀਂ ਵੀਡੀਓ ਲੈ ਕੇ। ਤੇ ਹਰਪ੍ਰੀਤ ਗਈ ਸੀ ਆਪਦੀ ਸਹੇਲੀ ਦੇ ਘਰੇ ਤੇ ਉਹਨਾਂ ਦੇ ਜਿਨ੍ਹਾਂ ਦੇ ਘਰੇ ਲੱਗਿਆ ਆਪਣਾ ਦੁੱਧ ਤੇ ਉਹਨਾਂ ਦੀ ਮੱਝ ਸੂਈ ਹੈ ਤੇ ਦਿੱਤੀ ਉਹਨਾਂ ਨੇ ਬੌਹਲੀ ਵਾਲਾ ਦੁੱਧ। ਤੇ ਹੁਣ ਹਾਂ, ਹੁਣ ਹਰਪ੍ਰੀਤ ਬਣਾ ਰਹੀ ਹੈ ਬੌਹਲੀ ਦੀ ਮਠਿਆਈ, ਮਤਲਬ ਕਿ ਜਿਵੇਂ ਕਲਾਕੰਦ ਹੁੰਦੀ ਹੈ ਨਾ, ਕਲਾਕੰਦ ਵਾਂਗੂ ਬਣ ਜਾਣੀ ਹੈ, ਗੁੜ ਪਾ ਕੇ ਪੂਰਾ ਵਧੀਆ ਕੰਮ ਐਨ ਨਜ਼ਾਰੇ ਵਾਲਾ, ਜਿਵੇਂ ਘਰ ਦੀ ਮਠਿਆਈ ਕਹਿ ਸਕਦੇ ਆਪਾਂ, ਸਾਫ ਸੁਥਰੀ ਮਠਿਆਈ।
ਬੋਲੀ ਬੋਲੀ। ਮਿਲਕ ਕੇਕ, ਮਿਲਕ ਕੇਕ ਵਾਂਗੂ ਬਣੂਗਾ ਮਿਲਕ ਕੇਕ।
ਮਿਲਕ ਕੇਕ ਕਹਿ ਲਓ ਤੇ ਚਾਹੇ ਕਹਿ ਲਓ ਕਲਾਕੰਦ, ਬਹੁਤ ਘੈਂਟ ਲੱਗਦੀ ਆਪਾਂ ਨੂੰ, ਬਹੁਤ ਸਵਾਦ ਲੱਗਦੀ ਹੈ, ਬੜੀ ਫੇਵਰੇਟ ਆਪਣੀ। ਤੇ ਨਾਲੇ ਘਰ ਦੀ ਮਠਿਆਈ ਹੈ, ਬਾਹਰੋਂ ਨਕਲੀ ਨੁਕਲੀ ਸਮਾਨ ਖਾਣ ਦੀ ਕੋਈ ਲੋੜ ਨਹੀਂ, ਘਰੇ ਬਣਾ ਕੇ ਖਾ ਲਈਦੀ ਹੈ। ਤੇ ਗਵਾਂਢੀਆਂ ਦਾ ਵੀ ਫਾਇਦਾ ਸਾਨੂੰ ਕਿ ਗਵਾਂਢੀ ਸਾਨੂੰ ਦਿੰਦੇ ਰਹਿੰਦੇ ਆ, ਕਿ ਮੱਝਾਂ ਹੈਗੀਆਂ ਉਹਨਾਂ ਦੇ 15-20, ਤੇ ਕੋਈ ਨਾ ਕੋਈ ਮੱਝ ਸੂ ਪੈਂਦੀ ਹੈ ਤੇ ਬੌਹਲੀ ਬਣ ਜਾਂਦੀ ਹੈ ਘਰੇ, ਮਿਲਕ ਕੇਕ ਘਰੇ ਹੀ ਖਾ ਲਈਦਾ, ਫਿਰ ਲਈਦਾ ਨਜ਼ਾਰੇ। ਤੇ ਇੱਕ ਪਾਸੇ ਧਰੀਆਂ ਗਾਜਰਾਂ, ਤੇ ਨੋਬਲ ਕਹਿੰਦਾ ਇਹ ਗਜਰੇਲਾ ਖਾਣਾ ਹੈ ਤੇ ਗਾਜਰਾਂ ਬਣ ਰਹੀਆਂ, ਗਜਰੇਲਾ ਉਹ ਵੀ ਵਧੀਆ ਗੁੜ ਗੁੜ ਪਾ ਕੇ ਬਣਾਵਾਂਗੇ, ਸ਼ੱਕਰ ਪਾ ਕੇ ਬਣਾਵਾਂਗੇ। ਤੇ ਇੱਕ ਅੱਜ ਆਪਣੇ ਗਵਾਂਢੀਆਂ ਦੇ ਗਲੀ ਦੇ ਵਿੱਚ ਖੋਲ੍ਹਿਆ ਸਾਰੀ ਗਲੀ ਨੇ ਸਾਂਝਾ ਅਖੰਡ ਪਾਠ ਸਾਹਿਬ, ਤੇ ਅੱਜ ਉੱਥੇ ਵੀ ਭੋਗ ਤੇ ਜਾਣਾ ਤੇ ਉੱਥੇ ਹਾਂਜੀ ਸਾਰੀ ਗਲੀ ਵਾਲੇ ਮਤਲਬ ਕਿ ਰਲ ਕੇ ਜਿਹੜਾ ਕਿ ਉਹ ਕਰਾਉਂਦੇ ਆ ਅਖੰਡ ਪਾਠ ਸਾਹਿਬ।
ਅਖੰਡ ਪਾਠ। ਜਾਣਾ। ਸਾਰੇ ਰਲ ਕੇ ਕਰਾਉਂਦੇ ਗਲੀ ਵਾਲੇ।
ਉੱਥੇ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ ਤੇ ਲੰਗਰ ਪਾਣੀ ਵੀ ਛਕ ਕੇ ਆਵਾਂਗੇ। ਤੇ ਸਾਰੇ ਵਧੀਆ ਚਾਹੀਦਾ ਵੀ ਹੈ, ਜਿਵੇਂ ਕਿ ਸਾਰੇ ਗਲੀਆਂ ਵਾਲੇ ਮਤਲਬ ਕਿ ਹਨਾ ਰਲ ਕੇ ਇੱਕ ਗਲੀ ਦੇ ਵਿੱਚ ਜਿਵੇਂ 70-80 ਘਰ ਹੈ ਤਾਂ ਉਹ ਸਾਰੇ ਰਲ ਕੇ ਵਧੀਆ ਆਪਦਾ ਇੱਕ ਤਾਂ ਇੰਜੋਇਮੈਂਟ ਹੋ ਜਾਂਦਾ, ਇੱਕ ਗੁਰੂ ਨੂੰ ਯਾਦ ਕਰ ਲਈਦਾ, ਤਾਂ ਨਾਲੇ ਬੱਚਿਆਂ ਨੂੰ ਪਤਾ ਲੱਗਦਾ ਰਹਿੰਦਾ ਕਿ ਬਾਣੀ ਕੰਨਾਂ 'ਚ ਪੈਂਦੀ ਹੈ, ਵਧੀਆ ਸਾਨੂੰ ਵਧੀਆ ਸੁਨੇਹਾ ਮਿਲਦਾ ਮਤਲਬ ਕਿ ਹਨਾ।
ਗਲੀ 'ਚ ਸੁੱਖ ਸ਼ਾਂਤੀ ਰਵੇ ਸਭ ਦੀ।
ਤੇ ਹਾਂ, ਗਲੀ 'ਚ ਸੁੱਖ ਸ਼ਾਂਤੀ ਰਵੇ ਉਹਦੇ ਵਾਸਤੇ ਜਾਵਾਂਗੇ, ਅੱਜ ਦਰਸ਼ਨ ਕਰਕੇ ਆਉਣੇ ਆ, ਅੱਜ ਸਮਾਪਤੀ ਹੈ। ਤੇ ਫਿਰ ਉਦੋਂ ਨੂੰ ਬਣ ਜਾਣਾ, ਘਰ ਦੀ ਮਿਠਾਈ ਬਣ ਜਾਣੀ ਆਪਣੀ, ਤੇ ਉਹ ਫਿਰ ਵਧੀਆ ਲਵਾਂਗੇ ਨਜ਼ਾਰੇ। ਤੇ ਮੈਂ ਇਧਰੋਂ ਗਾਜਰਾਂ ਹਿਲਾਈ ਜਾਂਦਾ, ਜੇ ਮੇਰੇ ਤੋਂ ਇਹ ਮਾੜੀ ਜਿਹੀ ਥੱਲੇ ਲੱਗ ਗਈਆਂ ਫਿਰ ਮੈਨੂੰ ਪੈਣਗੀਆਂ ਗਾਲਾਂ ਵੀ ਹਾਂ ਭਾਈ ਤੁਸੀਂ ਹਿਲਾਈ ਨਹੀਂ, ਕੜਛੀ ਮਾਰੀ ਨਹੀਂ ਤੇ ਤੁਸੀਂ ਲਾਤੀ ਥੱਲੇ ਗਾਜਰ। ਇਸ ਕਰਕੇ ਮਾੜਾ ਜਿਹਾ ਵੀ ਧਿਆਨ ਰੱਖਣਾ ਪੈਂਦਾ, ਡਰ ਵੀ ਲੱਗਦਾ ਹਨਾ। ਤੇ ਬਾਕੀ ਮਾੜਾ ਮੋਟਾ ਪੰਗੇ ਲੈ ਲਈ ਤੇ ਬਣਾਈ ਤੇ ਇਹੀ ਜਾਂਦੀ ਜਦੋਂ ਮੈਂ ਐਵੇਂ ਵਿੱਚ ਕੜਛੀ ਮਾਰਨ ਲੱਗ ਗਿਆ। ਜੇ ਮੰਨ ਲਓ ਇਹਦੇ ਵਿੱਚ ਥੱਲੇ ਲੱਗ ਗਿਆ ਮਾੜਾ ਮੋਟਾ ਵੀ, ਮੈਂ ਹੁਣ ਪੰਗਾ ਲਿਆ ਥੋੜਾ ਜਿਹਾ, ਜਿਵੇਂ ਹੱਥ ਲਾਤਾ ਵਿੱਚ ਹਨਾ, ਜੇ ਮਾੜਾ ਜਿਹਾ ਵੀ ਇਹਦੇ ਚ ਥੱਲੇ ਲੱਗ ਲੁੱਗ ਗਿਆ, ਕੋਈ ਸਮੈਲ ਆਉਣ ਲੱਗ ਗਈ, ਕੋਈ ਗੜਬੜ ਹੋ ਗਈ, ਤਾਂ ਮੇਰੇ ਤੇ ਇਲਜ਼ਾਮ ਸਾਰਾ ਲੱਗ ਜਾਣਾ ਕਿ ਹਾਂ ਜੀ ਤੁਸੀਂ ਕੜਛੀ ਮਾਰੀ ਸੀ ਤਾਂ ਕਰਕੇ ਇਹ ਖਰਾਬ ਹੋ ਗਿਆ ਹਨਾ।
ਤਾਂ ਹੀ ਤਾਂ ਮੈਂ ਮਾਰਦੀ ਨਹੀਂ ਕੜਛੀ।
ਹਾਂ, ਇਹ ਤਾਂ ਕਰਕੇ ਮੇਰਾ ਹੱਥ ਲਵਾ ਦੇਣਾ ਹੁੰਦਾ ਵਿੱਚ ਕਿ ਹਾਂ ਤੁਸੀਂ ਹੱਥ ਲਾ ਦਿਓ, ਜੇ ਕੋਈ ਚੀਜ਼ ਖਰਾਬ ਹੋ ਗਈ ਤਾਂ ਇਲਜ਼ਾਮ ਤੁਹਾਡਾ ਵੀ ਬਸ ਤੁਸੀਂ ਕੀਤਾ ਖਰਾਬ ਫਿਰ ਇਹ, ਹਨਾ, ਐਂ ਹੁੰਦਾ ਨਾ।
ਹਾਂ। ਹਾਂ, ਇਹ ਹੁੰਦਾ।
ਹਾਂ, ਇਹ ਗੱਲ ਐਂ ਆ ਬਈ, ਇਹ ਤਾਂ ਜਨਾਨੀਆਂ ਬਈ ਬਹੁਤ ਤੇਜ਼ ਹੁੰਦੀਆਂ, ਇਹ ਆਪਦੀ ਗਲਤੀ ਛੁਪਾਉਣ ਦੇ ਮਾਰੀਆਂ ਬੰਦਿਆਂ ਨੂੰ ਕਰ ਦਿੰਦੀਆਂ ਅੱਗੇ, ਹਾਂ ਤੁਸੀਂ ਕੀਤਾ ਖਰਾਬ ਸਾਰਾ ਕੁਝ।
ਤੇ ਤੁਸੀਂ ਹੱਥ ਲਾਤਾ ਸੀਗਾ ਜਿਵੇਂ।
ਤੇ ਤੁਸੀਂ ਵੀ ਤਾਂ ਐਂ ਕਹਿੰਦੇ ਹੁੰਦੇ ਆ ਕਿ ਤੂੰ ਕੀਤਾ, ਤੂੰ ਐਂ ਕਰਤਾ, ਤੂੰ ਇਹ ਕਰਤਾ, ਤੂੰ ਉਹ ਕਰਤਾ।
ਹਾਂ, ਜੇ ਹੁਣ ਤੇਰੀ ਗਲਤੀ ਹੈ ਤਾਂ ਫਿਰ ਮੈਂ ਤੈਨੂੰ ਹੀ ਕਹੂੰਗਾ ਹਾਂ ਤੂੰ ਗਲਤ ਹੈ, ਤੇ ਜੇ ਤੂੰ ਗਲਤੀ ਨਾ ਕਰੇਂਗੇ ਤਾਂ ਮੈਂ ਕਿਉਂ ਕਹੂੰਗਾ ਤੈਨੂੰ ਕਿ ਤੂੰ ਗਲਤੀ ਕੀਤੀ?
ਹਮ। ਤਾਂ ਹੀ ਫਿਰ ਮੈਂ
ਜੇ ਤੂੰ ਗਲਤੀ ਕੀਤੀ ਤਾਂ ਮੈਂ ਕਿਹਾ, ਐਵੇਂ ਥੋੜੀ ਆ।
ਤਾਂ ਹੀ ਫਿਰ ਮੈਂ ਕਹਿੰਦੀ ਨਹੀਂ ਨਾ।
ਹਾਂ, ਤੇ ਤੁਸੀਂ ਧੱਕੇ ਨਾਲ ਹੀ ਆ ਤੁਸੀਂ ਮੇਰੇ ਤੇ ਇਲਜ਼ਾਮ ਲਵਾ ਦੋਗੇ ਕਿ ਆ ਤੁਸੀਂ ਕੜਛੀ ਮਾਰੀ ਸੀ ਤਾਂ ਵੀ ਗਾਜਰਾਂ ਥੱਲੇ ਲੱਗ ਗਈਆਂ, ਜਾਂ ਅੱਜ ਮਿੱਠਾ ਘੱਟ ਵੱਧ ਪੈ ਗਿਆ ਤਾਂ ਵੀ ਮੇਰੀ ਗਲਤੀ। ਫਿਰ ਆਹ ਚੀਜ਼ਾਂ ਹੋ ਜਾਂਦੀਆਂ ਹੁੰਦੀਆਂ ਭਰਾਵਾ, ਇਹ ਘਰ ਘਰ ਦੀ ਕਹਾਣੀ ਹੈ, ਕੀ ਕਰੀਏ। ਸ਼ਾਮ ਨੂੰ ਰੋਟੀਆਂ ਖਾਣੀਆਂ ਹੁੰਦੀਆਂ, ਫਿਰ ਸੁਣਨੀਆਂ ਵੀ ਪੈਂਦੀਆਂ ਗੱਲਾਂ, ਹਨਾ।
ਤੇ ਤੁਸੀਂ ਵੀ ਤਾਂ ਮੈਨੂੰ ਕੋਈ ਚੀਜ਼ ਡਿੱਗ ਗਈ, ਮੈਂ ਕਿਹੜਾ ਜਾਣ ਕੇ ਸੁੱਟਦੀ ਆ, ਕੋਈ ਚੀਜ਼ ਥੱਲੇ ਡਿੱਗ ਪੈਂਦੀ ਆ।
ਹਾਂ,
ਸੁੱਟਦੇ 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 ਸੁੱਟਦੇ, ਮੈਨੂੰ ਵੀ ਸਾਰਾ ਦਿਨ ਐਂ ਸੁਣਨ ਨੂੰ ਮਿਲਦਾ, ਸੁੱਟਦੇ ਸੁੱਟਦੇ।
ਅੱਛਾ, ਐਂ ਸੁਣਨ ਨੂੰ ਮਿਲਦਾ। ਚੱਲ ਕੋਈ ਗੱਲ ਨਹੀਂ, ਫਿਰ ਮੈਂ ਅੱਗੇ ਤੋਂ ਨਹੀਂ ਕਹਿੰਦਾ, ਪਰ ਤੂੰ ਵੀ ਫਿਰ ਮੇਰੇ ਤੇ ਕੋਈ ਇਲਜ਼ਾਮ ਨਹੀਂ ਲਾਉਣਾ ਕਿ ਮੈਂ ਗਾਜਰਾਂ ਥੱਲੇ ਲਾਤੀਆਂ ਕਿ ਨਹੀਂ, ਠੀਕ ਹੈ?
ਮੈਂ ਕਿਹੜਾ ਜਾਣ ਕੇ ਸੁੱਟਦੀ ਹੁੰਦੀ ਆ ਫਿਰ।
ਚਲੋ ਠੀਕ ਆ, ਐਂ ਕਰਿਆ ਕਰਨਾ ਹੁਣ ਆਪਾਂ ਵੀ, ਠੀਕ ਹੈ ਨਾ। ਤੇ ਹਾਂ ਵੀ ਗਾਜਰਾਂ ਰਿੰਨ ਲੈਣੇ, ਫਿਰ ਆਪਾਂ ਚੱਲਦੇ ਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ, ਬਾਣੀ ਸੁਣਾਂਗੇ। ਬਾਣੀ ਕੰਨਾਂ 'ਚ ਪਊਗੀ ਤਾਂ ਵਧੀਆ ਪੋਜ਼ੀਟਿਵਿਟੀ ਆਉਂਦੀ ਹੈ। ਤੇ ਸਾਰੇ ਆਪਦੇ ਬੱਚਿਆਂ ਨੂੰ, ਤੇ ਇੱਧਰ ਇੱਕ ਭਾਈ ਸਾਹਿਬ ਆਪਣੇ ਛੋਟੇ ਨੋਬਲ ਸਿੰਘ ਜੀ, ਉਹ ਵੀ ਤੁਹਾਨੂੰ ਵਿਖਾਉਣੇ ਆ, ਉਹ ਵੀ ਲੱਗੇ ਪਏ ਆ ਸਾਹਿਬ ਜੀ ਅੱਜ। ਕਹਿੰਦੇ ਬਾਈਕ ਧੋਣੀ ਹੈ, ਮੈਂ ਆਪਦੀ ਬਾਈਕ ਧੋਣੀ ਹੈ। ਬਾਈਕ ਧੋ ਲਓ ਭਾਈ। ਲਓ ਜੀ ਲਓ, ਆਹ ਵੇਖੋ, ਲਓ ਜੀ ਇਹ ਬਾਈਕ ਧੋ ਰਹੇ ਆ ਸਾਹਿਬ ਜੀ। ਕਹਿੰਦੇ ਕਿ ਮੈਂ ਸੰਡੇ ਆ, ਮੈਂ ਦੋਨੇ ਬਾਈਕਾਂ ਧੋ ਦੇਣੀਆਂ। ਠੀਕ ਆ ਭਾਈ, ਧੋ ਦੋ। ਇਹ ਲਈ ਲਈ ਬੈਠੇ ਪ੍ਰੈਸ਼ਰ ਤੇ ਇੰਜੋਏ ਕਰ ਰਹੇ ਆ ਸੰਡੇ ਦਾ। ਤੇ ਦੋਨੇ ਆਪਦੀ ਬਾਈਕ ਨੂੰ ਵੀ ਇਹਨੇ ਨਵਾਤਾ ਤੇ ਮੇਰੀ ਵਾਲੀ ਬਾਈਕ ਨੂੰ ਵੀ ਨਵਾਤਾ। Sunday function. Noble hello, Sunday function. ਠੀਕ ਆ। ਆ ਵਧੀਆ ਵਧੀਆ ਥੱਲੋਂ ਦੀ ਪੂਰਾ ਟਿਕਾ ਕੇ ਮਾਰ ਪ੍ਰੈਸ਼ਰ, ਮਿੱਟੀ ਮੁੱਟੀ ਲਾ ਦੇ ਸਾਰੀ। ਐਤਵਾਰ ਅੱਜ ਇਹ ਲੋਟ ਆਇਆ ਮੇਰੇ ਵੀ ਹਾਂ ਵੀ ਕਹਿੰਦਾ, ਮੈਂ ਕਿਹਾ ਧੋ ਦੇ ਤੇਰਾ ਦੋਨੇ ਬਾਈਕਾਂ ਨੂੰ। ਠੀਕ ਹੈ ਨਾ ਜੀ। ਵਧੀਆ ਜਵਾਕਾਂ ਤੋਂ ਕਰਾਉਣਾ ਚਾਹੀਦਾ ਮਾੜਾ ਮੋਟਾ ਕੰਮ, ਨਾਲੇ ਬੱਚਿਆਂ ਨੂੰ ਪਤਾ ਲੱਗਦਾ। ਨੋਬਲੇ ਦੇ ਥੱਲੇ ਪਾਸੇ ਦੀ ਰੱਖ ਕੇ ਮਾਰ ਪ੍ਰੈਸ਼ਰ ਅੰਦਰ ਮਗਰਾੜ ਦੇ ਥੱਲੇ ਪਾਸੋਂ ਦੀ, ਥੱਲੇ ਅੰਦਰ ਮਿੱਟੀ ਲੱਗੀ ਜਿਹੜੀ ਇੰਜਨ ਦੇ ਥੱਲੇ ਥੁੱਲੇ। ਹਾਂਜੀ, ਇਹ ਕਰ ਰਿਹਾ ਜੀ ਸੰਡੇ ਇੰਜੋਏ। ਤੇ ਹੁਣ ਆਪਾਂ ਚੱਲਦੇ ਆਂ ਫੇਰ ਆਪਣੇ ਗਾਜਰਾਂ ਦੇ ਕੋਲੇ। ਗਾਜਰਾਂ ਨਾਲ ਥੱਲੇ ਹਾਂ ਕਿੰਨੂ ਖਾਣੇ ਆ?
ਹੁਣ ਆਪਾਂ ਖਾਵਾਂਗੇ ਸੈਂਡਵਿਚ ਜੀ। ਹਾਂਜੀ,
ਆ ਸਾਂਝ, ਹੈਲੋ, ਸਾਂਝ ਆਈ ਵੀ ਆ ਬਈ ਤੇ ਕਿੰਨੂ ਖਾਣ ਲੱਗੀ ਆ ਸਾਂਝ ਵੀ ਤੇ ਨਾਲ ਹਰਪ੍ਰੀਤ ਵੀ।
ਆ ਜਾਓ ਬਾ ਧੁੱਪੇ ਧੁੱਪੇ ਆ ਜਾਓ, ਧੁੱਪੇ।
ਤੇ ਉਹ ਗਾਜਰਾਂ ਬੰਦ ਕਰਤੀਆਂ, ਥੱਲੇ ਲੱਗ ਗਈ ਤੇ ਮੇਰੇ ਨਾਲ ਲੱਗ ਜਾਣਾ।
ਸਮ ਕਰਿਓ ਇੱਕ ਵਾਰੀ।
ਸਹਿਮ ਕਰਿਆ ਵਾ। ਚੱਲ ਠੀਕ ਆ, ਕਿੰਨੂ ਖਾ ਲਓ ਬਈ, ਸੰਡੇ ਹੈਗੇ ਆ, ਬਣਾਓ ਕਿੰਨੂ। ਲੈ ਵੀ ਨੋਬਲ ਸ਼ੈਂਪੂ ਮਾਰ ਰਿਹਾ ਬਾਈਕ ਦੇ ਉੱਤੇ, ਕਿਆ ਬਾਤ ਹੈ।
ਹੌਲੀ।
ਇਹ ਸ਼ਾਵਰ ਵਾਸ਼ਿੰਗ ਕੀ ਕਹਿੰਦੇ ਇਹਨੂੰ, ਫੋਮ ਵਾਸ਼।
ਹਾਏ, ਸਾਰੇ ਛਿੱਟੇ ਪਾਤੇ ਛੱਤ ਦੇ ਆਵੇ।
ਹਾਂ, ਮੰਮੀ ਇਹਦੀ ਰੋਲਾ ਪਾਈ ਜਾਂਦੀ ਆ, ਮੇਰੇ ਕੱਪੜਿਆਂ ਤੇ ਛਿੱਟੇ ਪਾਤੇ। ਤੁਸੀਂ ਇੱਥੇ ਨਾ ਬੈਠੋ, ਫਿਰ ਸਾਈਡ ਤੇ ਹੋ ਕੇ ਬੈਠ ਜਾਓ, ਸਾਈਡ ਤੇ ਬੈਠੋ।
ਧੁੱਪੇ ਬੈਠੇ ਆ, ਛਿੱਟੇ ਲਾ।
ਵਾਹ ਬਈ ਵਾਹ, ਇਹ ਆ ਫੋਮ ਵਾਸ਼ ਕਰ ਰਿਹਾ ਨੋਬਲ, ਕਿਆ ਬਾਤ ਹੈ। ਐ ਫੋਮ ਹਲਕਾ ਹਲਕਾ ਫੋਮ ਹੈ, ਮਤਲਬ ਕਿ ਪੰਗੇ ਆ, ਲੈ ਲਓ।
ਨੋਵਲ ਦਾ ਪੂਰਾ ਜ਼ੋਰ ਲੱਗ ਰਿਹਾ ਹੈ ਫੋਮ ਵਾਸ਼ ਕਰਨ ਦੇ ਵਿੱਚ। ਪੂਰਾ ਫੀਲਿੰਗ ਲੈ ਰਿਹਾ ਹੈ ਕਿ ਹਾਂ ਵੀ ਮੈਂ ਬਣ ਗਿਆ ਪੂਰਾ ਵਾਸ਼ਿੰਗ ਬੁਆਏ। ਤੇ ਪੂਰੀ ਫੋਮ ਵਾਸ਼ ਹੈ, ਚਮਕਾ ਦੇ ਨੋਵਲ, ਪੂਰਾ ਫੋਮ ਵਾਸ਼ ਹੈ ਚੰਗੀ ਤਰ੍ਹਾਂ ਇਹਨੂੰ।
ਆ ਜਾਓ, ਵਿਟਾਮਿਨ ਸੀ ਲੈ ਲਓ।
ਵਿਟਾਮਿਨ ਸੀ ਆ ਗਏ ਜੀ, ਆ ਗਏ। ਕਿਆ ਬਾਤ ਹੈ, ਫੋਮ ਵਾਸ਼ ਚੱਲ ਰਹੀ ਹੈ ਹੁਣ, ਇਹਦੇ ਤੇ ਮਾਰਦੇ ਕੱਪੜਾ। ਤੇ ਲੈ ਵੀ ਹਰਪ੍ਰੀਤ ਕਹਿੰਦੀ ਮੇਰੇ ਤੇ ਛੱਟੇ ਪਾਤੇ।
ਵਿਟਾਮਿਨ ਸੀ, ਵਿਟਾਮਿਨ ਸੀ ਲੈ ਲਓ, ਵਿਟਾਮਿਨ ਸੀ।
ਸਾਂਝ, ਹੈਲੋ, ਵਿਟਾਮਿਨ ਸੀ ਲਿਆਓ ਜੀ, ਵਿਟਾਮਿਨ ਸੀ ਖਾ ਲੈਂਦੇ ਆ, ਫਿਰ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ।
ਦਾਤਾ ਮੇਲ ਮਿਲਾਵੋ, ਹਰ ਨਾਮ ਦੇਹੁ ਆਧਾਰੇ। ਰਹਾਉ। ਮਨਸਾ ਮਾਰ ਦੁਬਿਧਾ ਸਹਿਜ ਸਮਾਨੀ ਪਾਇਆ।
ਲਓ ਜੀ, ਲਓ। ਲਓ ਜੀ, ਲੈਣਾਂ ਲੱਗ ਗਈਆਂ।
ਲਓ ਜੀ, ਹੁਣ ਸਾਰੇ ਛਕਣ ਲੱਗੇ ਆ ਲੰਗਰ। ਲੰਗਰ ਬਹੁਤ ਵਧੀਆ ਬਣਿਆ, ਬਹੁਤ ਜ਼ਿਆਦਾ ਸਵਾਦ ਬਣਿਆ ਹੋਇਆ ਲੰਗਰ। ਸਾਰੇ ਲਾਈਨਾਂ ਲੱਗ ਗਈਆਂ ਲੰਗਰ ਛਕਣ ਵਾਸਤੇ। ਬੱਚੇ ਬੱਚੇ ਵੀ ਸੇਵਾ ਕਰਾ ਰਹੇ ਆ ਲੰਗਰ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ।